ਤੇ ਲਓ ਵੀ, ਧੁੰਦਾਂ ਧੰਦਾਂ ਪੈਂਦੀਆਂ ਸੀਗੀਆਂ ਤੇ ਚਾਰ ਪੰਜ ਦਿਨ ਹੋ ਗਏ, ਆਪਣਾ ਟਰਾਂਸਫਾਰਮ ਹੋ ਗਿਆ ਚੋਰੀ। ਤੇ ਬਾਕੀ ਅੱਜ ਗੱਲ ਕਰਦੇ ਹਾਂ ਇੱਕ ਸੌ ਸਤਾਸੀ ਕਣਕ ਦੀ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ, ਪੂਰੀ ਵੇਖਿਓ। ਆਜੋ ਕਰਦੇ ਹਾਂ ਆਪਦੀ ਵੀਡੀਓ ਸ਼ੁਰੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਪੇਂਡੂ ਖੇਤੀ ਚੈਨਲ ਤੇ ਆਪਾਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਸੌ ਸਤਾਸੀ ਕਣਕ ਦੀ ਗੱਲਬਾਤ ਕਰਨੀ ਆ। ਉਦੋਂ ਪਹਿਲਾਂ ਆਪਾਂ ਜਿਹੜੀ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ ਵੀ ਆਪਣੇ ਨਾ, ਜਿਵੇਂ ਹੁਣ ਤੁਹਾਨੂੰ ਪਤਾ ਹੀ ਪਿੱਛੇ ਧੁੰਦਾਂ ਪੈਂਦੀਆਂ ਸੀ ਛੇ ਸੱਤ ਦਿਨਾਂ ਦੀਆਂ, ਤੇ ਉਦੋਂ ਬਾਈ ਛੇ ਸੱਤ ਦਿਨ ਹੋ ਗਏ ਆਪਣਾ ਜਿਹੜਾ ਟਰਾਂਸਫਾਰਮਰ ਚੋਰੀ ਹੋ ਗਿਆ ਧੁੰਦ ਦੇ ਵਿੱਚ, ਠੀਕ ਹੈ ਜੀ। ਸਾਰਾ ਜਾਣੀ ਕਿ ਵੀ ਆਪਣਾ ਇਹ ਕੀਤਾ ਹੋਇਆ ਸੀਗਾ, ਵੈਲਡ ਬੁਲਡ ਕੀਤਾ ਸੀ, ਇੱਥੇ ਜਿੰਦਾ ਲਾਇਆ ਵਾ ਸੀਗਾ ਇਹਨੂੰ ਸੁੱਚ ਨੂੰ, ਤੇ ਉਹ ਤੋੜਿਆ। ਆ ਟਾਕੀ ਜੀ ਵੀ ਉਹਨਾਂ ਦੀ ਆ, ਨਾਟ ਵੱਡੇ ਆਰੀ ਨਾਲ, ਤੇ ਆਹ ਪਿਆ ਜਿੰਦਾ ਵੱਢਿਆ, ਠੀਕ ਹੈ ਜੀ। ਬਾਕੀ ਆ ਤੇਲ ਤੂਲ ਡੁੱਲਿਆ ਪਿਆ। ਉਹਨਾਂ ਨੇ ਕੀ ਕੀਤਾ ਵੀ ਉੱਤੋਂ ਜਦੋਂ ਤੇਲ ਕੱਢਣ ਲੱਗੇ ਤੇ ਟਰਾਂਸਫਾਰਮ 'ਚ ਨਾ ਨਾਟ ਸੀ ਜਿਹੜੇ ਉਹ ਆਪਣੇ ਵੈਲਡ ਕਰਾਏ ਹੋਏ ਸੀਗੇ, ਜਦੋਂ ਉਹਨਾਂ ਦੇ ਉੱਤੇ ਤੇਲ ਨਿਕਲਿਆ ਨਹੀਂ, ਉਹਨਾਂ ਨੇ ਤੋੜ ਕੇ ਜਾਣੀ ਕਿ ਆਹ ਨਾਟ ਵੀ ਆ ਜਿਹੜੇ ਇਹ ਵੀ ਆਪਣੇ ਵੈਲਡ ਕੀਤੇ ਹੋਏ ਸੀ। ਆਹ ਦੇਖ ਲਓ, ਥੱਲੇ ਵੈਲਡਿੰਗ ਕੀਤੀ ਵੀ ਸੀ ਟਰਾਂਸਫਾਰਮ ਨੂੰ ਵੀ। ਉਹਨਾਂ ਨੇ ਥੱਲੇ ਸੱਟ ਲਿਆ, ਥੱਲੇ ਸਿੱਟਿਆ ਤਾਂ ਇੱਥੇ ਸਿੱਟਿਆ ਸੀ ਆਹ ਜਗ੍ਹਾ ਤੇ। ਆਹ ਦੇਖ ਲਓ, ਆਹ ਸਾਰਾ ਤੇਲ ਡੁੱਲਿਆ ਵਾ। ਇਹ ਤੇਲ ਦੇ ਨਾਲ ਜਾਣੀ ਕਣਕ ਵੀ ਆ ਪੀਲੀ ਜੀ ਪੈ ਗਈ, ਜਾਣੀ ਸੁੱਕ ਜੇ ਗਈ ਇੱਥੋਂ। ਵਾਹਵਾ ਤੇਲ ਤਾਂ ਇੱਥੇ ਹੀ ਡੁੱਲ ਗਿਆ, ਥੋੜਾ ਮੋਟਾ ਹੀ ਉਹਨਾਂ ਨੂੰ ਜਾਣੀ ਕਿ ਬਚਿਆ ਹੋਣਾ ਤੇਲ ਜਿਹੜਾ ਲੈ ਕੇ ਗਏ ਆ ਉਹ। ਵੈਸੇ ਮੇਰੇ ਹਿਸਾਬ ਦੇ ਨਾਲ ਵੀ ਵੱਧ ਤੋਂ ਵੱਧ ਉਹ ਪੰਜ ਛੇ ਲੀਟਰ ਤੇਲ ਮਸਾਂ ਲੈ ਕੇ ਆਉਣੇ, ਬਾਕੀ ਦਾ ਸਾਰਾ ਇੱਥੇ ਡੁੱਲ ਹੀ ਗਿਆ, ਵਾਹਵਾ ਥਾਂ ਦੇ ਵਿੱਚ ਡੁੱਲਿਆ ਵਾ ਸੀਗਾ। ਤੇ ਨੁਕਸਾਨ ਸਾਡਾ ਵਾਧੂ ਦਾ ਕਰ ਗਏ ਪਤੰਦਰ, ਓਨੇ ਪੈਸੇ ਥੋਤੋਂ ਵੱਟੇ ਨਹੀਂ ਜਾਣੇ, ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ, ਬਾਕੀ ਵੇਖ ਸਕਦੇ ਹੋ ਤੁਸੀਂ। ਹੁਣ ਕਣਕ ਦੀ ਆਪਾਂ ਗੱਲਬਾਤ ਕਰਦੇ ਹਾਂ ਕਣਕ ਬਾਰੇ। ਇਹ ਆਪਣੀ ਇੱਕ ਸੌ ਸਤਾਸੀ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਪੰਜ ਨਵੰਬਰ ਦੀ ਇਹਦੀ ਆਪਾਂ ਬਿਜਾਈ ਕੀਤੀ ਸੀਗੀ ਵਾਹ ਕੇ ਡਰਿਲ ਨਾਲ, ਤੇ ਬੀਜ ਆਪਾਂ ਪਾਇਆ ਸੀਗਾ ਚਾਲੀ ਕਿਲੋ, ਠੀਕ ਹੈ ਜੀ। ਅੱਜ ਹੋ ਗਈ ਆ ਪੰਜ ਦਸੰਬਰ ਤੇ ਇਹ ਕਣਕ ਲਗਭਗ ਆਪਣੀ ਬਾਨਵੇਂ ਦਿਨਾਂ ਦੀ ਹੋ ਗਈ ਅੱਜ, ਠੀਕ ਹੈ ਜੀ। ਤੇ ਕਣਕ ਦੀ ਕੱਦ ਦੀ ਗੱਲ ਕਰੀਏ ਵੀ ਕੱਦ ਇਹਦਾ ਅੱਠ ਸੌ ਛੱਬੀ ਤੋਂ ਵੀ ਜ਼ਿਆਦੇ ਆ। ਵੈਸੇ ਪਤਾ ਹੀ ਆ ਵੀ ਇਹਨੇ ਜ਼ਿਆਦੇ ਕਰਨਾ, ਇਹਦਾ ਕੱਦ ਜ਼ਿਆਦੇ ਹੁੰਦਾ ਤੇ ਇਹ ਕਣਕ ਡਿੱਗਦੀ ਵੀ ਆ, ਠੀਕ ਹੈ ਜੀ। ਤੇ ਇਸ ਟਾਈਮ ਜਾਣੀ ਕਿ ਇਹ ਅੱਠ ਸੌ ਛੱਬੀ ਨਾਲੋਂ ਜਿਹੜਾ ਜ਼ਿਆਦੇ ਕੱਦ ਕਰ ਚੁੱਕੀ ਆ। ਤੇ ਬਾਕੀ ਖੁਰਾਕ ਦੱਸ ਦਈਏ ਵੀ ਇਹਨੂੰ ਆਪਾਂ ਕੀ ਕੀ ਪਾਈ ਆ। ਖੁਰਾਕ ਆ ਜਿਹੜੀ ਬਈ ਉਹ ਇੱਕ ਗੱਟਾ ਡੀਏਪੀ ਦਾ, ਤਿੰਨ ਗੱਟੇ ਯੂਰੀਏ ਦੇ, ਠੀਕ ਹੈ ਜੀ। ਤੇ ਸਨਕੋਰ ਪਾਈ ਸੀਗੀ ਇੱਥੇ ਆਪਾਂ ਸੌ ਡੇਢ ਸੌ ਗ੍ਰਾਮ, ਠੀਕ ਹੈ ਜੀ। ਤੇ ਇੱਕ ਸਪਰੇਅ ਕੀਤੀ ਸੀਗੀ ਵੀ ਇਹ ਕਣਕ ਆ ਜਿਹੜੀ ਆਪਣੀ ਮਾੜੀ ਜਿਹੀ ਪੀਲੀ ਜਿਹੀ ਪੈਣ ਲੱਗ ਗਈ ਸੀ ਜ਼ਿਆਦੇ ਪਾਣੀ ਨਾਲ, ਉਦੋਂ ਸਪਰੇਅ ਕੀਤੀ ਸੀ, ਠੀਕ ਹੈ ਜੀ। ਬਾਕੀ ਜਿਹੜੀ ਮੁੰਜਰ ਮਾਂਜਰ ਜਾਂ ਛਿੱਟਾ ਇਹ ਕਣਕ ਹਜੇ ਕੱਢਣ ਨਹੀਂ ਲੱਗੀ, ਹੌਲੀ ਹੌਲੀ ਕੱਢੂਗੀ ਇਹ।
ਸੌ ਕੁ ਦਿਨ ਤੇ ਜਾ ਕੇ ਮੇਰੇ ਹਿਸਾਬ ਨਾਲ ਕੱਢੂਗੀ। ਵੈਸੇ ਹਜੇ ਕਦੋਂ ਕੱਢਣ ਕੁੱਢਣ ਤਾਂ ਲੱਗੀ ਨਹੀਂ, ਅੱਠ ਸੌ ਛੱਬੀ ਤਾਂ ਆਪਣੀ ਜਿਹੜੀ ਕੱਢ ਆਈ ਆ, ਠੀਕ ਹੈ ਜੀ। ਬਾਕੀ ਮੈਂ ਇੱਕ ਗੱਲ ਕਲੀਅਰ ਕਰ ਦਿੰਦਾ, ਮੈਨੂੰ ਇੱਕ ਭਰਾ ਦਾ ਮੈਸੇਜ ਆਇਆ ਸੀ ਵੀ ਅੱਠ ਸੌ ਛੱਬੀ ਇਹ ਕਣਕਾਂ ਦੇ ਨਾਲ ਹੀ ਵੱਢੀ ਜਾਂਦੀ ਆ। ਉਹਨੂੰ ਮੈਂ ਇਹ ਗੱਲ ਕਲੀਅਰ ਕਰਦਾ ਵੀ ਬਈ ਇਹ ਅੱਠ ਸੌ ਛੱਬੀ ਆ ਜਿਹੜੀ ਇਹ ਕਣਕਾਂ ਤੋਂ ਦਸ ਕੁ ਦਿਨ ਕਹਿ ਸਕਦੇ ਆ ਆਪਾਂ ਜਾਣੀ ਕਿ ਘੱਟ ਲੈਂਦੀ ਆ। ਵੈਸੇ ਆਪਾਂ ਵੱਢਦੇ ਨਾਲ ਆ, ਉਹ ਗੱਲ ਵੱਖਰੀ ਆ, ਪਰ ਜੇ ਆਪਾਂ ਚਾਹੀਏ ਉਹਨੂੰ ਪਹਿਲਾਂ ਵੱਢ ਸਕਦੇ ਆ ਦਸ ਕੁ ਦਿਨ, ਠੀਕ ਹੈ ਜੀ। ਜਿਹਨੇ ਮੱਕੀ ਬੀਜਣੀ ਆ ਉਹਦੇ ਲਈ ਅੱਠ ਸੌ ਛੱਬੀ ਜਾਣੀ ਕਿ ਪੂਰੀ ਬੈਸਟ ਆ, ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ, ਕਿਉਂਕਿ ਇਹ ਕਣਕਾਂ ਵੀਰੇ ਨਵੀਆਂ ਵਰਾਇਟੀਆਂ ਆਪਣੀਆਂ ਆਹ ਕਣਕਾਂ ਨਾਲੋਂ ਜਿਹੜੀਆਂ ਪਹਿਲਾਂ ਵੱਢੀਆਂ ਜਾਂਦੀਆਂ, ਠੀਕ ਹੈ ਜੀ। ਤੇ ਬਾਕੀ ਦਸ ਕੁ ਦਿਨ ਹੀ ਵੱਢੀ ਜਾਵੇ, ਉਹੀ ਆਪਣੀ ਜਿਹੜੀ ਮੱਕੀ ਆ ਪੂਰਾ ਪਹਿਲਾਂ ਬੀਜੀ ਜਾਂਦੀ ਆ, ਜਿਨ੍ਹਾਂ ਨੇ ਕਣਕ ਜਾਣੀ ਕਿ ਵੀ ਵੱਢ ਕੇ ਮੱਕੀ ਬੀਜਣੀ ਹੁੰਦੀ। ਆਹ ਵੇਖ ਲਓ ਵੀ ਕਣਕ ਆਪਣੀ ਚੂਹਾ ਇੱਥੇ ਵੀ ਪੈ ਗਿਆ, ਕਿਵੇਂ ਵੱਢ ਵੱਢ ਕੇ ਵੱਟ ਤੇ ਸਿੱਟੀ ਹੋਈ ਆ, ਠੀਕ ਹੈ ਜੀ। ਆਹ ਵੇਖ ਲਓ, ਆਹ ਸਾਰੇ ਹੀ ਆ ਸਿਰੇ ਤੱਕ।
ਉਧਰ ਦੀ
ਇਹ ਤਾਂ ਐਂ ਆ ਜਿਵੇਂ ਕਿਸੇ ਨੇ ਜਾਣ ਕੇ ਹੀ ਸਿੱਟੀ ਹੁੰਦੀ ਆ ਨਾ, ਵੱਟ ਤੇ ਹੀ ਆ ਸਾਰੀ ਊਂ ਵੀ।
ਉਧਰਲੇ ਥਾਂ ਦੇਖੇ ਜਿੱਥੇ ਅੱਗੇ ਹੁੰਦਾ।
ਉਧਰ ਵੀ ਵੇਖਣ ਨੇ, ਆਹ ਵੇਖੋ ਬਾਈ ਸਿਰੇ ਤੱਕ ਹੀ ਆ ਤਾਂ। ਤੇ ਬਾਕੀ ਕਣਕ ਦਾ ਮੈਂ ਤੁਹਾਨੂੰ ਮਾੜਾ ਜਿਹਾ ਕੱਦ ਚੈੱਕ ਕਰਾ ਦਾਂ। ਹੁਣ ਗੱਲ ਕਰੀਏ ਵੀ ਕੱਦ ਦੀ, ਤਾਂ ਕੱਦ ਕਣਕ ਦਾ ਤੁਸੀਂ ਦੇਖ ਲਓ ਅੱਠ ਸੌ ਛੱਬੀ ਨਾਲੋਂ ਹੈਗਾ ਬਾਈ ਦੋ ਤੋਂ ਚਾਰ ਇੰਚ ਕੱਦ ਅੱਠ ਸੌ ਛੱਬੀ ਨਾਲੋਂ ਇਹਦਾ ਜ਼ਿਆਦਾ ਇਸ ਟਾਈਮ, ਠੀਕ ਹੈ ਜੀ। ਅੱਠ ਸੌ ਛੱਬੀ ਥੋੜੀ ਜਿਹੀ ਛੋਟੀ ਆ। ਬਾਕੀ ਇਹ ਕਣਕ ਡਿੱਗਦੀ ਵੀ ਜ਼ਿਆਦੇ ਆ ਤੇ ਡਿੱਗੂਗੀ ਵੀ, ਹਜੇ ਤਾਂ ਜਦੋਂ ਇਹਨੂੰ ਪਾਣੀ ਲੱਗੂਗਾ ਤੀਜਾ ਉਦੋਂ ਪਤਾ ਲੱਗੂਗਾ ਵੀ ਇਹ ਡਿੱਗਦੀ ਆ ਜਾਂ ਨਹੀਂ। ਤੇ ਵੈਸੇ ਤਾਂ ਇਹ ਡਿੱਗੂਗੀ ਸੌ ਪਰਸੈਂਟ ਕਿਉਂਕਿ ਕੱਦ ਕਣਕ ਦਾ ਜ਼ਿਆਦੇ ਆ। ਵੇਖਣ ਨੂੰ ਬਾਈ ਕੈਮਰੇ ਦੇ ਵਿੱਚ ਛੋਟਾ ਲੱਗਦਾ ਹੋਊ, ਪਰ ਕੱਦ ਹਲੇ ਜਾਣੀ ਕਿ ਜਿਹੜਾ ਇਹਨੇ ਛਿੱਟਾ ਛੁੱਟਾ ਕੱਢਿਆ ਨਹੀਂ ਤਾਂ ਵੀ ਇਹਦਾ ਕੱਦ ਪੂਰਾ, ਠੀਕ ਹੈ ਜੀ। ਹਜੇ ਤਾਂ ਜਾਣੀ ਕਿ ਹੋਰ ਫੁੱਟ ਕਰਦੀ ਆ ਕਣਕ। ਤੇ ਬਾਕੀ ਇੱਧਰਲਾ ਕਿੱਲਾ ਵੀ ਦੇਖ ਲਓ। ਇੱਕ ਚੀਜ਼ ਆ ਯਾਰ, ਡਰਿੱਲ ਨਾਲ ਜਿਹੜਾ ਬੀਜਣ ਦਾ ਨਜ਼ਾਰਾ ਨਾ ਹੋਰ ਕਿਸੇ ਚੀਜ਼ ਨਾਲ ਨਹੀਂ। ਇਹ ਚੀਜ਼ ਆਪਾਂ ਮੰਨਦੇ ਆ ਵੀ ਕਣਕ ਦਾ ਲੈਵਲ ਦੇਖ ਲਓ ਇੱਕ ਆ ਜਮਾਂ ਜਮਾਂ ਪੱਧਰ ਆਏ। ਬਾਕੀ ਮਿੱਤਰੋ ਐਤਕੀ ਤਾਂ ਸੁਪਰ ਸੀਡਰ ਨਾਲ ਵੀ ਆਪਣੀ ਆਈ ਬਣੀ ਆ, ਕਿਉਂਕਿ ਸੁਪਰ ਸੀਡਰ ਦੇ ਮੂਹਰੇ ਜਿਹੜੀਆਂ ਆਪਾਂ ਤਵੀਆਂ ਮਾਰੀਆਂ ਸੀ। ਬਾਕੀ ਆ ਗੱਲ ਕਰੀਏ ਵੀ ਪੱਤੇ ਦੀ, ਪੱਤਾ ਵੇਖ ਲਓ ਪੂਰਾ ਚੌੜਾ ਕਣਕ ਦਾ, ਠੀਕ ਹੈ ਜੀ। ਵੇਖ ਲਓ ਕਣਕ ਵੀ ਪੂਰੀ ਵਧੀਆ ਕਣਕ ਆ ਤੇ ਕੋਈ ਇਹਨੂੰ ਬਿਮਾਰੀ ਬਮੂਰੀ ਨਹੀਂ ਗੀ। ਤੇ ਹੁਣ ਆਪਾਂ ਇਹ ਤੇ ਕੋਈ ਸਪਰੇਅ ਸਪਰੂ ਆ ਜਿਹੜੀ ਨਹੀਂ ਕਰਨੀ। ਆਹ ਕਿਆਰੇ ਨੇ ਥੋੜੀ ਜੀ ਜਾਣੀ ਕਿ ਜ਼ਿਆਦੇ ਫੂਟ ਕੀਤੀ ਆ, ਇਹਨੇ ਥੋੜੀ ਜੀ ਘੱਟ ਕੀਤੀ ਇਹਨੇ ਵੀ ਆ, ਪਰ ਇੱਕ ਸਿਆੜ ਜਿਹੜਾ ਨਾਲ ਨਾਲ ਆ ਉਹ ਘੱਟ ਕੀਤੀ ਆ ਫੂਟ ਸਿਆੜ ਨੇ। ਜਾਂ ਤਾਂ ਲਾ ਲਓ ਵੀ ਇਹ ਉੱਚਾ ਹੋਊਗਾ ਪੈਲੀ ਨਾਲੋਂ, ਵੀ ਪਾਣੀ ਪੂਣੀ ਘੱਟ ਚੜਿਆ ਹੋਊਗਾ। ਬਾਕੀ ਕਣਕ ਪੂਰੀ ਵਧੀਆ, ਠੀਕ ਹੈ ਜੀ।
ਉਹ ਕਿੱਲਾ ਚੜਿਆ ਵੀ ਨਹੀਂ।
ਇਧਰੋਂ ਵੀ ਦੇਖ ਲਓ ਕਿਸਾਨ ਭਰਾਵੋ, ਜਦੋਂ ਆਪਾਂ ਕਣਕ ਬੀਜੀ ਸੀ ਇਹ ਕਿੱਲਾ ਥੋੜਾ ਜਿਹਾ ਊਂ ਵੀ ਚੜਿਆ ਹੋਇਆ ਸੀ, ਠੀਕ ਹੈ ਜੀ। ਬਾਕੀ ਮਿੱਤਰੋ ਹੁਣ ਜਿਵੇਂ ਸਾਡੇ ਦਾ ਟਰਾਂਸਫਾਰਮ ਦੀ ਚੋਰੀ ਹੋ ਗਈ ਬਈ, ਆਪਦਾ ਧਿਆਨ ਰੱਖਿਆ ਕਰੋ। ਤੇਲ ਤਾਂ ਉਹ ਥੋੜਾ ਹੀ ਲੈ ਕੇ ਗਏ, ਨੁਕਸਾਨ ਸਾਡਾ ਜਿਹੜਾ ਵਾਧੂ ਦਾ ਕਰ ਗਏ। ਬਾਕੀ ਬਈ ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊ। ਜੇ ਬਾਈ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ।